ਯੋਗ ਨਸ਼ਿਆ ਵਿਰੋਧ ਨੂੰ ਲੈ ਕੇ ਬੋੜਲਾਡਾ ਪੁਲਿਸ ਲਗਾਤਾਰ ਸਰਗਰਮ ਨਜ਼ਰ ਆ ਰਹੀ ਹੈ ਜਿਸ ਦੇ ਚਲਦਿਆਂ ਅੱਜ ਸਿਟੀ ਪੁਲਿਸ ਬੋੜਲਾਡਾ ਨੂੰ ਉਸ ਵੇਲੇ ਕਾਮਯਾਬੀ ਮਿਲੀ ਜਦੋਂ ਐਸਆਈ ਕੁਲਵੰਤ ਸਿੰਘ ਨੇ ਦੌਰਾਨ ਅਗਸਤ ਸ਼ੱਕੀ ਵਿਅਕਤੀ ਰੋਕਣ ਤੇ ਉਸ ਕੋਲੋਂ ਹੈਰੋਇਨ ਬਰਾਮਦ ਹੋਈ ਪੁਛ힐 ਕਰਨ ਤੇ ਆਪਾਂ ਨੇ ਇੱਕ ਵਿਅਕਤੀ ਨੂੰ ਹੋਰ ਹਿਰਾਸਤ ਵਿੱਚ ਲਿਆ ਗਿਆ ਆਉ ਜਾਣਦੇ ਹਾਂ ਐਸਐਚਓ ਸਿਟੀ ਭੁਪਿੰਦਰਜੀਤ ਸਿੰਘ ਨੇ ਕੀ ਕਿਹਾ ਹਾਂਜੀ ਕੱਲ ਐਸਆਈ ਕੁਲਵੰਤ ਸਿੰਘ ਸਮੇਤ ਪੁਲਿਸ ਪਾਰਟੀ ਅਗਸਤ ਦੇ ਸਬੰਧ ਵਿੱਚ ਇਲਾਕੇ ਵਿੱਚ ਸੀਗਾ ਜਿਨੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰਕੇ ਉਹਦੇ ਕਬਜ਼ੇ ਚੋਂ 30 ਗ੍ਰਾਮ ਹੀਰੋਇਨ ਬਰਾਮਦ ਕਰਾਈ ਆ ਜਿਸ ਦਾ ਨਾਮ ਰਾਜਵਿੰਦਰ ਸਿੰਘ ਉਰਫ ਸ਼ਾਮੂ ਬਸੇ ਬਲਾਡੇ ਦਾ ਰਹਿਣ ਵਾਲਾਗਾ ਉਹ ਤੋਂ 30 ਗ੍ਰਾਮ ਅਸੀਂ ਰਿਕਵਰ ਕਰਕੇ ਉਹਦੇ ਮੁਕੱਦਮਾ ਦਰਜ ਕਰਕੇ ਗ੍ਰਿਫਤਾਰ ਕਰ ਲਿਆ ਮੁਕੱਦਮੇ ਚ ਉਹਦੀ ਅੱਗੇ ਪੁੱਛ ਗਿਛ ਤੇ ਅਸੀਂ ਦੋ ਵਿਅਕਤੀਆਂ ਦੇ ਖਿਲਾਫ ਹੋਰ ਕਾਰਵਾਈ ਕੀਤੀ ਹੈਗੀ ਇੱਕ ਨੂੰ ਅਸੀਂ ਅਰੈਸਟ ਕਰ ਲਿਆ ਜੋ ਉਸ ਨੂੰ ਮੋਦੀ ਕਹਿੰਦੇ ਨੇ ਸਿੱਟ ਨਿਕਲਿਆ ਸਤਨਾਮ ਸਿੰਘ ਉਰਫ ਮੋਦੀ ਤੇ 2 2 ਗ੍ਰਾਮ ਅਸੀਂ ਉਸ ਤੋਂ ਵੀ ਰਿਕਵਰ ਕੀਤੀ ਆ ਇੱਕ ਵਿਅਕਤੀ ਅਜੇ ਗ੍ਰਿਫਤਾਰ ਕਰਨਾ ਬਾਕੀ ਹੈਗਾ ਜਿਹਨੂੰ ਅਸੀਂ 29 ਚ ਨਾਮਿਨੇਟ ਕੀਤਾਗਾ ਉਸ ਨੂੰ ਜਲਦੀ ਫੜ ਫੜ ਲਾਂਗੇ ਸਰ ਇਹ ਪਹਿਲਾਂ ਵੀ ਕਿਉਂ ਆਮ ਲੈ ਹੈ ਨਹੀਂ ਪਹਿਲਾਂ ਇਹ ਜਿਹੜਾ ਰਾਜਵਿੰਦਰ ਸਿੰਘ ਸ਼ਾਮੂ ਇਹਦੇ ਖਿਲਾਫ ਵੀ ਤੇ ਜਿਹੜਾ ਮੋਦੀ ਇਹਦੇ ਖਿਲਾਫ ਵੀ ਮੁਕੱਦਮੇ ਹੈਗੇ ਨੇ